ਦੋਸਤੋ, ਆਹ ਹਿੰਦੂ ਵੀਰ ਦੀ ਇੱਕ ਇੱਕ ਗੱਲ ਧਿਆਨ ਨਾਲ ਸੁਣਿਓ। ਹਿੰਦੂ ਸ਼ਬਦ ਮੈਂ ਇਸ ਕਰਕੇ ਯੂਜ਼ ਕਰਦਾ ਕਿਉਂਕਿ ਪ੍ਰਵਾਸੀਆਂ ਦਾ ਮੁੱਦਾ ਬਹੁਤ ਭਖਿਆ ਹੋਇਆ। ਬਾਈ ਜੀ, ਹਿੰਦੂ, ਮੁਸਲਮ, ਸਿੱਖ, ਈਸਾਈ ਸਭੀ ਹੈ ਆਪਣੇ ਭਾਈ ਭਾਈ। ਇਹ ਸ਼ਬਦ ਅਸੀਂ ਸ਼ੁਰੂ ਤੋਂ ਸੁਣਦੇ ਆਏ ਹਾਂ ਤੇ ਮੈਂ ਇਸ ਵੀਰ ਦੀਆਂ ਗੱਲਾਂ ਨਾਲ ਬਿਲਕੁਲ ਸਹਿਮਤ ਹੋਇਆ। ਤੁਸੀਂ ਵੀ ਸਹਿਮਤ ਹੋਵੋਗੇ। ਇੱਕ ਵਾਰ ਵੀਡੀਓ ਨੂੰ ਧਿਆਨ ਨਾਲ ਸੁਣ ਲਿਓ, ਸਮਝ ਲਿਓ, ਉਦੂੰ ਬਾਅਦ ਚ ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ। ਆ ਜਾਓ, ਵੀਡੀਓ ਮੈਂ ਤੁਹਾਡੇ ਨਾਲ ਦੇਖਦਾ।
ਹਿੰਦੂ ਵਰਸਿਸ ਸਿੱਖ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਬਹੁਤ ਵਾਰ।
ਹਰ ਜਗ੍ਹਾ ਕੁਛ ਨਾ ਕੁਛ ਸ਼ਰਾਰਤੀ ਲੋਕ ਹੁੰਦੇ ਆ ਜੀ, ਉਹ ਵੰਡੀਆਂ ਪਾ ਸਕਦੇ ਆ। ਇਸੇ ਲਈ ਅਸੀਂ ਐਕਟਿਵ ਹੈ। ਮੂਲ ਮੁੱਦਾ ਅੱਜ ਪੰਜਾਬ ਦਾ ਜੋ ਤੁਹਾਡੇ ਰਾਹੀਂ ਚੱਲਿਆ ਹੋਇਆ, ਸਾਰਿਆਂ ਰਾਹੀਂ ਚੱਲਿਆ ਹੋਇਆ ਹੈ, ਹੁਣ ਉਹ ਸਾਹਮਣੇ ਆ ਗਿਆ ਕਿ ਪੰਜਾਬ ਵਿੱਚ ਸਿਰਫ ਪੰਜਾਬੀਆਂ ਨੂੰ ਸਰਕਾਰੀ ਨੌਕਰੀ ਮਿਲੇ, ਪੰਜਾਬੀਆਂ ਨੂੰ ਜ਼ਮੀਨ ਖਰੀਦਣ ਦਾ ਅਧਿਕਾਰ ਮਿਲੇ, ਨਹਿਰੀ ਪਾਣੀ ਪਹਿਲਾਂ ਪੰਜਾਬ ਦੇ ਪਿੰਡਾਂ ਨੂੰ ਮਿਲੇ, ਫਿਰ ਅੱਗੇ ਦਿੱਤਾ ਜਾਵੇ। ਹੁਣ ਬੜੀ ਤਫਸੀਲ ਨਾਲ ਸੁਣਿਓ। ਪੰਜਾਬੀ ਦਾ ਭਾਵ ਪੰਜਾਬ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਵਸਦਾ ਹੋਇਆ, ਚਾਹੇ ਉਹ ਮੇਰੇ ਵਰਗਾ ਹਿੰਦੂ ਵੀਰ ਹੈ, ਚਾਹੇ ਬਜ਼ੁਰਗਾਂ ਵਾਲਾ ਸਿੰਘ ਵੀਰ ਹੈ, ਚਾਹੇ ਮੁਸਲਮਾਨ ਹੈ, ਚਾਹੇ ਕੋਈ ਹੋਰ ਹੈ, ਉਹ ਪੰਜਾਬੀ ਹੈ। ਹੁਣ ਕਹਾਣੀ ਇੱਥੇ ਹੈ, ਸਾਡੀਆਂ ਗੱਲਾਂ ਦਾ ਜਵਾਬ ਪ੍ਰਸ਼ਾਸਨ ਦੇ ਆਪਣੇ ਕੋਲ ਹੈ। ਐਸਐਸਪੀ ਸਾਹਿਬ ਬੜੇ ਸਤਿਕਾਰਯੋਗ ਹੈ, ਡੀਸੀ ਸਾਹਿਬ ਬੜੇ ਸਤਿਕਾਰਯੋਗ ਹੈ। ਨੇਤਾ ਲੀਡਰਾਂ ਦੇ ਘਰਾਂ ਦੇ ਅੱਗੇ ਅਨਆਇਡੈਂਟੀਫਾਈਡ ਬੰਦਾ ਅੰਦਰ ਜਾਂਦਾ ਹੈ, ਕਿਉਂ ਬੰਦੇ ਅੱਗੇ ਖੜ੍ਹੇ ਕੀਤੇ ਹੋਏ ਹੈ? ਕਿਉਂ ਫਰੰਟ ਤੇ ਐਂਟਰੀ ਹੁੰਦੀ ਹੈ ਜੀ? ਕੌਣ ਹੈ, ਆਧਾਰ ਕਾਰਡ ਲਿਆਓ। ਬੜੀ ਗੱਲ ਸਮਝਣ ਦੀ ਹੈ ਕਿ ਕੋਈ ਓਪਰਾ ਬੰਦਾ ਨਾ ਆ ਜਾਵੇ। ਅੱਜ ਮੈਨੂੰ ਦੱਸੋ, ਚਾਹੇ ਅਸੀਂ ਸਾਰੇ ਹੀ ਖੜ੍ਹੇ ਹੈ, ਆਪਣੇ ਘਰ ਦੇ ਵਿੱਚ ਕੋਈ ਜੇ ਓਪਰਾ ਬੰਦਾ ਆ ਜਾਵੇ, ਕੋਈ ਪਾਉਂਦਾ ਆਪਣੇ ਕਮਰੇ 'ਚ? ਉਹਨੂੰ ਆਊਟਰ ਹਾਊਸ ਦਿੰਦੇ, ਉਹ ਵੀ ਜੇ ਜਾਣ ਪਛਾਣ ਦਾ ਹੋਵੇ ਕਿ ਬਾਹਰ ਵਾਲੀ ਬੈਠਕ 'ਚ ਪੈ ਜਾ। ਇਹੀ ਕਾਰਨ ਹੈ ਸਾਰਾ ਹੀ ਥਲੀ ਜੀ ਵੀ ਅੱਜ ਪੰਜਾਬ ਦੇ ਵਿੱਚ ਬਾਹਰੀ ਪ੍ਰਵਾਸੀ ਦੇ ਨਾਂ ਤੇ ਬਹੁਤ ਗਲਤ ਤਾਕਤਾਂ ਆ ਗਈਆਂ। ਹੁਣ ਇਹ ਹਿਸਟਰੀ ਚਾਰਜ ਸ਼ੀਟਰ ਆਦਮੀ ਹੈ, ਪਹਿਲਾਂ ਸਜ਼ਾ ਕੱਟ ਕੇ ਆਇਆ ਵਾ। ਆਹ ਜਿਹੜਾ ਮੁੰਡੇ ਨਾਲ ਕੰਮ ਕੀਤਾ, ਉਹ ਮੈਂ ਤਾਂ ਕਹਿੰਦਾ ਲੋਕੋ, ਚਾਹੇ ਸਾਡੀ ਕਮਿਊਨਿਟੀ ਦੇ ਆ, ਤੁਸੀਂ ਆਪਣੇ ਬੱਚਿਆਂ ਨੂੰ, ਮੈਨੂੰ ਦੱਸੋ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੁੱਛਦਾ, ਕਿੰਨੇ ਨਿਆਣਿਆਂ ਨੂੰ ਤੁਸੀਂ ਸਾਰੇ ਭੇਜਦੇ ਆ ਵੀ ਜਾ ਬਈ ਬੱਚੂ ਖੇਲ ਆ, ਜਾ ਛੋਟੀ ਉਮਰ ਦੇ ਨੂੰ ਗਰਾਊਂਡ 'ਚ ਗਲੀਆਂ 'ਚ ਖੇਲ ਲੈ। ਡਰੇ ਵੇ ਤੁਸੀਂ ਬੈਠੇ ਆ, ਬੋਲਦੇ ਯਾਰ ਤੁਸੀਂ ਹੈ ਨਹੀਂ। ਸਰਕਾਰ ਸੁੱਤੀ ਪਈ। 4 ਸਾਲ ਤੋਂ ਅਸੀਂ ਸੰਘਾ ਪਾੜ ਪਾੜ ਥੱਕ ਗਏ। ਤੁਸੀਂ ਇਹ ਗੱਲਾਂ ਕਹਿ ਰਹੇ, ਹਿਮਾਚਲ ਨੇ ਕਰ ਦਿੱਤਾ, ਰਾਜਸਥਾਨ ਨੇ ਕਰ ਦਿੱਤਾ, ਕਈ ਸੂਬਿਆਂ ਨੇ ਕਰਤਾ, 12 ਪਲੱਸ ਸੂਬਿਆਂ ਨੇ ਕਰਤਾ, ਫਿਰ ਸਾਡੇ ਸੂਬੇ ਦੇ ਵਿੱਚ ਸਾਡੇ ਹੀ ਲੋਕ ਜ਼ਮੀਨ ਖਰੀਦਣਗੇ, ਉਹਨਾਂ ਨੂੰ ਨੌਕਰੀਆਂ ਮਿਲਣਗੀਆਂ। ਪੰਜਾਬ ਨੂੰ ਕਿਉਂ ਸ਼ਾਮਲਾਟ ਬਣਾਇਆ ਜਾ ਰਿਹਾ? ਉੱਪਰੋਂ ਸਾਨੂੰ ਕੁਦਰਤੀ ਮਾਰ, ਪਲਾਂਟਡ ਮਾਰ, ਮੈਂ ਤਾਂ ਬਿਲਕੁਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹੂੰਗਾ, ਸਾਨੂੰ ਨਿਊ ਵਰਲਡ ਆਰਡਰ ਦੇ ਤਾਂ ਹੀ ਖਰਾਬ ਕੀਤਾ ਜਾ ਰਿਹਾ ਪੰਜਾਬ ਨੂੰ। ਥੱਲਿਓਂ ਆਹ ਥੋੜ੍ਹੇ ਮਹੀਨਿਆਂ ਦੇ ਵਿੱਚ ਕੁੰਬੜਾ ਲੈ ਲਓ, ਰੂਪਨਗਰ ਦਾ ਰੈਲੋ ਲੈ ਲਓ, ਹੁਸ਼ਿਆਰਪੁਰ ਦੇ ਬਾਬਾ ਜੀ ਨੇ ਪੰਜ ਕੇਸ ਦੱਸ ਦਿੱਤੇ, ਮੁਕਤਸਰ ਲੈ ਲਓ। ਇਹ ਪਲਾਂਟਡ ਕੰਮ ਕੌਣ ਕਰ ਰਿਹਾ? ਕਿਹੜੀਆਂ ਤਾਕਤਾਂ ਕਰ ਰਹੀਆਂ? ਰੋਕਣ ਦੀ ਤਾਂ ਲੋੜ ਇਹਨੂੰ ਹੈ। ਰੋਕਣ ਦਾ ਤਰੀਕਾ ਥਲੀ ਜੀ ਇਹੀ ਹੈ ਵੀ ਜਿਹੜੀ ਮੈਂ ਗੱਲ ਕਹੀ, ਜਦੋਂ ਸਿਆਸਤਦਾਨ, ਲੀਡਰ ਦੇ, ਮੰਤਰੀ ਦੇ ਘਰ ਵਿੱਚ ਐਂਟਰੀ ਤੋਂ ਪਹਿਲਾਂ ਬੰਦੇ ਦੀ ਸ਼ਨਾਖਤ ਹੁੰਦੀ, ਰਜਿਸਟਰ 'ਚ ਐਂਟਰੀ ਹੁੰਦੀ ਹੈ, ਤਾਂ ਬਾਈ ਸਾਡੇ ਪੰਜਾਬ ਦੇ ਵਿੱਚ ਵੀ ਹੁਣ ਓਪਰਾ ਨਹੀਂ ਆਊਗਾ। ਪਹਿਲਾਂ ਕ੍ਰਾਸ ਵੈਰੀਫਿਕੇਸ਼ਨ ਹੋਵੇ। ਧੜਾ ਧੜ ਯਾਰ ਇੱਕ ਐਮਸੀ ਬਣਨ ਵਾਸਤੇ ਤੁਸੀਂ ਵੋਟਾਂ ਬਣਾ ਰਹੇ ਇਹਨਾਂ ਦੀਆਂ। ਦੁਰਲਾਹਨਤ ਹੈ ਸਾਡੇ ਇਹੋ ਜਿਹੇ, ਜੇ ਸਾਡੀ ਜ਼ਮੀਰਾਂ 'ਚ, ਸਾਡੀਆਂ ਲੱਤਾਂ 'ਚ ਜਾਨ ਨਹੀਂ ਹੈ ਕਿ ਅਸੀਂ ਪ੍ਰਵਾਸੀਆਂ ਦੇ ਐਮਸੀ ਬਣਨਾ ਜਾਂ ਹੋਰ ਬਣਨਾ, ਤਾਂ ਫਿਰ ਆਹੀ ਦਿਨ ਦੇਖਣੇ ਪੈਣੇ। ਸੋ ਆਹ ਇੱਕ ਡਾਟਾ ਲੈ ਕੇ ਅਮਿਤੋਜ ਮਾਨ ਹੋਰਾਂ ਨੇ, ਆ ਵੀਰ ਸਾਡਾ ਭਗਵੰਤ ਮਟੋਰ, ਅਸੀਂ ਤਾਂ ਬੜੇ ਕਾਨੂੰਨ ਦੇ ਪਾਲਕ ਹੈ ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰਦੇ ਵੀ ਜੋ ਕੰਮ ਅੱਜ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਰਹੀਆਂ, ਔਰ ਇਹ ਸੁਪਰੀਮ ਕੋਰਟ ਹੁੰਦੀ ਹੈ ਪਿੰਡ ਦੀ ਪੰਚਾਇਤ, ਜਿੱਦਾਂ ਕਹਿ ਲਈਏ ਸਭ ਤੋਂ ਬੜੀ ਅਦਾਲਤ ਹੀ ਤੇ ਅਦਾਲਤ ਦੇ ਬਰਾਬਰ ਪਾਵਰ ਹੈ। ਉਹ ਜਦੋਂ ਮਤੇ ਪਾਉਣ ਲੱਗ ਗਈਆਂ ਪਈ ਯਾਰ ਸਾਡੇ ਪਿੰਡ 'ਚ ਕੋਈ ਬਾਹਰੀ ਬੰਦੇ ਦੀ ਵੋਟ ਨਹੀਂ ਬਣੇਗਾ, ਆਧਾਰ ਕਾਰਡ ਨਹੀਂ ਬਣੇਗਾ, ਨਾ ਹੀ ਕਿਸੇ ਪ੍ਰਕਾਰ ਦਾ ਉਹਦਾ ਪ੍ਰਮਾਣ ਪੱਤਰ ਬਣੇਗਾ, ਦੋਹਰੀ ਮਾਰ ਮਾਰ ਰਹੇ ਜੀ। ਇਹ ਸਰਕਾਰ ਦਾ ਕੰਮ ਹੈ, ਉਹ ਇਹਨੂੰ ਚੀਜ਼ ਨੂੰ ਲਾਗੂ ਕਰੇ, ਪੰਚਾਇਤਾਂ ਦੀ ਭਾਵਨਾ ਸਮਝੇ, ਸਰਕਾਰ ਵੀ ਤਾਂ ਤਾਂ ਹੀ ਹੈ। ਔਰ ਆਹ ਬੰਦ ਕਰੇ ਦਿੱਲੀ ਕਲਚਰ, ਅੜੇ ਦਿੱਲੀ ਤੇ ਲਿਆ ਲਿਆ ਕੇ ਸੀਟਾਂ 'ਪਰ ਬਿਠਾਏ ਜਾ ਰਹੇ। ਸਾਡੇ ਮੁੰਡਿਆਂ ਨੂੰ ਤਾਂ ਗੱਡੀਆਂ ਨਹੀਂ ਮਿਲੀਆਂ, ਰੋਪੜ ਜ਼ਿਲ੍ਹੇ ਦੇ ਬਹੁਤ ਸਾਰੇ ਅਹੁਦੇਦਾਰ ਹੈ ਸਰਕਾਰ ਦੇ। ਔਰ ਇੱਥੇ ਤੁਸੀਂ ਪੈਕੇਜ ਵੀ ਪਹਿਲਾਂ ਲਾ ਰਹੇ, ਉਹ ਸਰਵਿਸ ਕਮਿਸ਼ਨ ਵਰਗੇ ਬੜੀਆਂ ਬੜੀਆਂ ਪੋਸਟਾਂ ਤੇ ਤੁਸੀਂ ਬੰਦੇ ਲਾ ਰਹੇ ਹੈ, 1000 ਬੰਦਾ। ਅੱਜ ਮੈਂ ਐਡਵਾਂਸ ਦੱਸਣ ਲੱਗਿਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਆ ਜਿਹੜੇ ਡਾਕਟਰ ਭਰਤੀ ਹੋਏ ਆ ਨਵੇਂ ਪੰਜਾਬ ਦੇ ਵਿੱਚ, ਉਹਨਾਂ 'ਚੋਂ 100 ਬੰਦਾ 1000 ਵਿੱਚੋਂ ਬਾਹਰ ਹੀ ਆ ਰਿਹਾ। ਪਸ਼ੂ ਪਾਲਕਾਂ ਦੀ ਭਰਤੀ ਹੋਈ, 100 ਪਲੱਸ ਬੰਦਾ ਬਾਹਰ ਹੀ ਆ ਗਿਆ। ਉਹ ਹਜੇ ਤਾਂ ਅਸੀਂ ਆਪਣਿਆਂ ਤੇ ਮੰਗਦੇ ਆਂ ਵੀ ਤੁਸੀਂ ਚਾਹੇ ਸਾਡੇ ਸਤਿਕਾਰਯੋਗ ਪੁਲਿਸ ਪ੍ਰਸ਼ਾਸਨ ਵਾਲੇ ਆ, ਚਾਹੇ ਮਾਲ ਮਹਿਕਮੇ ਵਾਲੇ ਆ, ਚਾਹੇ ਮੰਤਰੀ ਆ, ਉਹ ਮਾਮਾ ਹੀਰ ਦਿਓ, ਕੱਲ੍ਹ ਨੂੰ ਤੁਹਾਡੀ ਜਗ੍ਹਾ ਵੀ ਪ੍ਰਵਾਸੀ ਬਣ ਜਾਣੇ। ਬਹੁਤ ਜਗ੍ਹਾ ਐਮਸੀ ਬਣ ਗਏ, ਬਹੁਤ ਜਗ੍ਹਾ ਪੈਂਚ ਬਣ ਗਏ, ਫਿਰ ਅਸੀਂ ਮੰਗਾਂ ਉਹਨਾਂ ਦੇ ਕਰਾਂਗੇ। ਬਚਾ ਲਓ ਪੰਜਾਬ ਨੂੰ ਜੇ ਬਚਾਉਣਾ। ਜੇ ਇਹ ਨਾ ਸੋਚਿਓ ਕਿ ਜਿਹੜੀ ਅੱਗ ਸਾਡੇ ਲੱਗੀ ਹੈ ਉਹ ਤੁਹਾਡੇ ਤੱਕ ਨਹੀਂ ਪੁੱਜਣੀ, ਤੁਹਾਡੀਆਂ ਸੀਟਾਂ ਵੀ ਨਹੀਂ ਬਚਣੀਆਂ ਜੇ ਹੁਣ ਨਾ ਜਾਗੇ। ਪ੍ਰਵਾਸ ਕਰਨੇ ਦਾ ਮੈਂ ਫੇਰ ਕਹਿੰਦਾ ਕੋਈ ਇਤਰਾਜ਼ ਨਹੀਂ ਹੈ।
ਪਰ ਅਜਿਹੇ ਤੁਹਾਡੇ ਭਾਸ਼ਣ, ਤੁਹਾਡੀ ਭਾਵੁਕਤਾ ਨੂੰ, ਤੁਹਾਡੇ ਜਜ਼ਬਾਤਾਂ ਨੂੰ ਉਹ ਇਹ ਕਹਿ ਕੇ ਵੀ ਇਹ ਭੜਕਾਉਣ ਵਾਲੇ ਆ ਜੀ, ਇਹਨਾਂ ਤੋਂ ਬਚੋ, ਤੁਹਾਡੇ ਵਰਗਿਆਂ ਤੋਂ।
ਮੈਂ ਹੁਣ ਕਿਆ ਦੱਸਾਂ ਇਹਨਾਂ ਨੂੰ ਜੀ, ਭੜਕਾਉਣ ਵਾਲੀ ਗੱਲ ਤਾਂ ਤਾਂ ਹੁੰਦੀ ਨਾ ਜੇ ਅਸੀਂ ਕਿਸੇ ਵੀ ਪ੍ਰਕਾਰ ਦਾ ਰੱਬ ਦੇ ਡਰ ਕੇ ਕਹਿੰਦੇ ਹਜੇ ਤੱਕ ਤਾਂ ਕਿਸੇ ਰੋਡ ਪਰ ਨਹੀਂ ਬੈਠੇ, ਨਿਯਮਾਂ ਮੁਤਾਬਕ ਮੰਗ ਕਰ ਰਹੇ। ਹੁਣ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ, ਕਿਆ ਉਹ ਵੀ ਭੜਕਾ ਰਹੇ? ਹੁਣ ਜੋ ਇੱਥੇ ਬੱਚੇ ਨਾਲ ਹੋਇਆ, ਜੇ ਭੜਕਾਹਟ ਕਰਨੀ ਹੁੰਦੀ ਕਿਸੇ ਨੇ ਤਾਂ 2 ਦਿਨ ਪਹਿਲਾਂ ਆ ਕੇ ਉਹ ਮੰਜ਼ਰ ਦੇਖਣੇ ਵਾਲਾ ਸੀਗਾ। ਇਹ ਉਸ ਤੋਂ ਬਾਅਦ ਚਿੰਤਨ ਮੰਥਨ ਦੀ ਲੋੜ ਹੈ ਵੀ ਲੋਕ ਕਿਆ ਚਾਹੁੰਦੇ, ਪੰਜਾਬ ਕਿਆ ਚਾਹੁੰਦਾ, ਉਹਦੇ ਤੇ ਕੰਮ ਕਰੋ। ਜੇ ਭੜਕਾਹਟ ਵਾਲੀ ਗੱਲ ਹੁੰਦੀ ਤਾਂ ਮੈਂ ਸਿੰਘਾਂ ਨਾਲ ਖੜਾ ਹੁੰਦਾ, ਨਾ ਇਹ ਮੇਰੇ ਨਾਲ ਖੜੇ ਹੁੰਦੇ। ਮੈਂ ਆਪਣੀ ਕਮਿਊਨਿਟੀ ਨੂੰ ਵਰਕ ਕਰਦਾ, ਮੈਂ ਆਪਣਿਆਂ ਤੇ ਵੀ ਸਵਾਲ ਚੱਕਿਆ। ਮਣੀ ਮਹੇਸ਼ ਯਾਤਰਾ ਦੇ ਵਿੱਚ ਬਹੁਤ ਭਾਰੀ ਲੈਂਡ ਸਲਾਈਡਿੰਗ ਹੋ ਗਈ, ਉੱਥੇ ਲੋਕ 60-60 ਕਿਲੋਮੀਟਰ ਪੈਦਲ ਚੱਲ ਕੇ ਆਏ, ਮੈਂ ਉੱਥੇ ਵੀ ਸਵਾਲ ਚੱਕੇ। ਹੁਣ ਹੜ੍ਹਾਂ ਦੇ ਵਿੱਚ ਵੀ ਸਵਾਲ ਚੱਕ ਰਿਹਾ। ਇਹ ਸਾਡਾ ਸੂਬਾ ਹੈ, ਉਹ ਲਾਗਲਾ ਸੂਬਾ ਹੈ, ਪਰੇਸ਼ਾਨ ਤਾਂ ਸਾਡੇ ਲੋਕ ਹੋ ਰਹੇ ਨਾ। ਸੋ ਅਸੀਂ ਭੜਕਾਉਂਦੇ ਨਹੀਂ ਹੈ, ਅਸੀਂ ਸਰਕਾਰਾਂ ਨੂੰ ਚੇਤਾ ਰਹੇ ਆ ਭਾਈ ਇਸ ਪਾਸੇ ਨੂੰ ਤੁਰ ਪਓ ਜਿੱਧਰ ਨੂੰ ਪੰਚਾਇਤਾਂ ਮੰਗ ਰਹੀਆਂ। ਆਹ ਸਾਰਾ ਡਾਟਾ ਬਣਾਇਆ ਹੋਇਆ ਹੈ ਕਿ ਘੱਟੋ ਘੱਟ 15 ਸਾਲ ਸਮਝਣ ਨੂੰ ਲੱਗ ਜਾਂਦੇ ਜੀ ਕਿਸੇ ਨੂੰ ਕਿ 15 ਸਾਲ ਦਾ ਪੁਰਾਣਾ ਬੰਦਾ ਰਿਹਾਇਸ਼ੀ ਹੋਵੇ ਤਾਂ ਉਹਦਾ ਆਧਾਰ ਕਾਰਡ ਬਣਾਓ, ਉਹ ਵੀ ਕ੍ਰੋਸ ਵੈਰੀ ਦੋਹਰੀ ਮਾਰ ਮਾਰਨੇ ਵਾਲੀ ਮੈਂ ਗੱਲ ਕਰਦਾ ਜੀ। ਬਾਹਰੀ ਲੋਕ ਜਿਹੜੇ ਆ ਰਹੇ ਆ, ਦੇਖੋ ਹੁਣ ਜੋਗੀ ਨੇ ਡੰਡਾ ਫੇਰਿਆ, ਮੈਕਸੀਮਮ ਲੋਕ ਇਹੀ ਰੌਲਾ ਪਿਆ ਵਾ ਨਾ ਵੀ ਉਹ ਸਟੇਟਾਂ ਦੇ ਆ ਕੇ ਰਹਿ ਰਹੇ ਆ। ਹੁਣ ਉਹ ਲੋਕ ਆ ਕੇ ਦੋਹਰੀ ਮਾਰ ਕਿਸ ਤਰ੍ਹਾਂ ਮਾਰ ਰਹੇ ਆ? ਉਹ ਆ ਕੇ ਚਾਹੇ ਉਹ ਪਿੰਡਾਂ ਦੇ ਪੰਚ ਹੈ, ਲੰਬੜਦਾਰ ਹੈ ਜਾਂ ਐਮਸੀ ਹੈ, ਬਹੁਤ ਲੰਬੜਦਾਰ ਘੈਂਟ ਵੀ ਹੈ ਜਿਨ੍ਹਾਂ ਨੇ ਮਨਾ ਕੀਤਾ, ਮੈਨੂੰ ਉੱਥੋਂ ਜਾਣਕਾਰੀ ਆਈ। ਉਹ ਆ ਕੇ ਕਹਿੰਦੇ ਜੀ ਤੁਹਾਡੀ ਜਾਤੀ ਕਿਆ ਹੈ, ਉਹ ਜਾਤੀ ਆਪਣੀ ਰਿਜ਼ਰਵ ਲਿਖਾ ਦਿੰਦੇ। ਉਹ ਫਿਰ ਮਾਰ ਕਿੱਥੇ ਪੈਂਦੀ? ਪਹਿਲੀ ਮਾਰ ਪੈਂਦੀ ਨੌਕਰੀ 'ਚ, ਦੂਈ ਮਾਰ ਪੈਂਦੀ ਜੇ ਬਾਬਾ ਜੀ ਵਰਗਿਆਂ ਨਾਲ ਬਹਿਸ ਹੋ ਜਾਵੇ ਵੀ ਮੈਨੂੰ SC/ST ਦਾ ਪਰਚਾ ਦਰਜ ਕਰ ਦਿਓ। ਸੋਚਣ ਦੀ ਲੋੜ ਹੈ, ਪੰਜਾਬ ਬਚਾਉਣ ਦੀ ਲੋੜ ਹੈ, ਬੜੀ ਗਹਿਨਤਾ ਨਾਲ ਚਿੰਤਕ ਹੋਣ ਦੀ ਲੋੜ ਹੈ, ਨਹੀਂ ਲੋਕ ਬੜੇ ਪਰੇਸ਼ਾਨ ਹੈ ਸਰਕਾਰਾਂ ਤੋਂ, ਸਿਸਟਮ ਤੋਂ। ਔਰ ਮੈਂ ਕਹੂੰਗਾ ਸਿਸਟਮ ਤੇ ਵੀ ਦਬਾਅ ਸਰਕਾਰ ਨੂੰ ਖਤਮ ਕਰਕੇ ਬੜੀ ਸਹਿਣਸ਼ੀਲਤਾ ਦੇ ਨਾਲ, ਸਬਰ ਸੰਤੋਖ ਦੇ ਨਾਲ ਅਸੀਂ ਪੋਸਟਾਂ ਪਾਈਆਂ ਵੀ ਹਿੰਦੂ ਸਿੱਖ ਦਾ ਮਸਲਾ ਨਹੀਂ, ਪੰਜਾਬ 'ਚ ਜਿਹੜਾ ਪੀੜ੍ਹੀ ਦਰ ਪੀੜ੍ਹੀ ਵਸ ਰਿਹਾ ਏ ਉਹ ਪੰਜਾਬੀ ਆ। ਯਾਰ ਅਸੀਂ ਤਾਂ ਪਹਿਲਾਂ ਹੀ ਵੰਡ ਵੇਲੇ ਦੇ ਉਜਾੜੇ ਵੇ ਲੋਕ ਹੈ, ਸਾਡਾ ਤਾਂ ਤੁਸੀਂ ਪਹਿਲੇ ਹੀ ਲਾਹੌਰ ਅੱਡ ਹੋ ਗਿਆ, ਪਾਕਿਸਤਾਨ ਅੱਡ ਹੋ ਗਿਆ, ਪੰਜਾਬ ਬਣਿਆ, ਇਹਨੂੰ ਤਾਂ ਰਿਜ਼ਰਵ ਰਹਿਣ ਦਿਓ।
ਦੋਸਤੋ, ਵੀਡੀਓ ਤੁਸੀਂ ਦੇਖ ਲਈ, ਬਾਕੀ ਤੁਸੀਂ ਵੱਡੇ ਹੋ, ਸਿਆਣੇ ਹੋ, ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ।
ਬਿਲਕੁਲ।
ਇੱਕ ਇੱਕ ਗੱਲ ਨੂੰ ਸਪਸ਼ਟ ਕੀਤਾ ਬਾਈ ਨੇ, ਤੇ ਬਾਈ ਨੇ ਦੱਸਿਆ ਵੀ ਆ ਕਿ ਜਿਹੜੇ ਕਾਗਜ਼ ਸਾਡੇ ਕੋਲ ਪ੍ਰੋਪਰਲੀ ਤਿਆਰ ਹੋਏ ਹੋਏ ਨੇ, ਉਹਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ, ਉਹਦੇ ਤੇ ਹੀ ਧਿਆਨ ਦੇ ਲਓ। ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਧੰਨਵਾਦ। ਤੁਹਾਡਾ ਆਪਣਾ ਚੈਨਲ Talk With Banny.